ਤਿੰਨ ਸਾਲਾਂ ਮਾਸੂਮ ਬੱਚੇ ਨੂੰ ਅਗਵਾ ਕਰਨ ਮਾਮਲੇ ਦੇ ਵਿੱਚ ਆਇਆ ਨਵਾਂ ਮੋੜ। ਅਗਵਾ ਕਰਨ ਦੀ ਕਹਾਣੀ ਵੀ ਦੱਸੀ ਗਈ ਝੂਠੀ। ਤਰਨਤਾਰਨ ਦੇ ਪਿੰਡ ਰੈਸਿਆਣਾ ਤੋਂ ਖਬਰ ਸਾਹਮਣੇ ਆਈ ਸੀ ਕਿ ਬੀਤੀ ਰਾਤ ਇੱਕ ਤਿੰਨ ਸਾਲਾਂ ਮਾਸੂਮ ਬੱਚੇ ਨੂੰ ਅਗਵਾ ਕੀਤਾ ਗਿਆ। ਇਹ ਬੱਚਾ ਆਪਣੇ ਪਿਤਾ ਦੇ ਨਾਲ ਗੁਰੂ ਘਰ ਤੋਂ ਮੱਥਾ ਟੇਕ ਕੇ ਘਰ ਨੂੰ ਵਾਪਸ ਆ ਰਿਹਾ ਸੀ ਤੇ ਉਸੇ ਵੇਲੇ ਰਸਤੇ ਦੇ ਵਿੱਚ ਕੁਝ ਅਣਪਛਾਤੇ ਨੌਜਵਾਨ ਗੱਡੀ ਦੇ ਵਿੱਚ ਆਏ ਨੇ ਤੇ ਬੱਚੇ ਨੂੰ ਪਿਤਾ ਦੇ ਸਾਹਮਣੇ ਅਗਵਾ ਕਰਕੇ ਲੈ ਗਏ। ਪਿਤਾ ਦੇ ਵੱਲੋਂ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਗਈ ਸੀ ਤੇ ਰਾਤ ਤੋਂ ਹੀ ਪੁਲਿਸ ਉਸ ਬੱਚੇ ਨੂੰ ਲੱਭਣ ਦੇ ਵਿੱਚ ਲੱਗੀ ਹੋਈ ਸੀ, ਪਰ ਹੁਣ ਇੱਕ ਨਵਾਂ ਮੋੜ ਇਸ ਖਬਰ ਦੇ ਵਿੱਚ ਆ ਗਿਆ ਹੈ। ਦੱਸਿਆ ਗਿਆ ਹੈ ਕਿ ਤਿੰਨ ਸਾਲਾਂ ਦਾ ਬੱਚਾ ਜਿਸ ਨੂੰ ਅਗਵਾ ਕੀਤਾ ਗਿਆ, ਉਸ ਦੇ ਪਿਤਾ ਅੰਗਰੇਜ਼ ਸਿੰਘ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਬੱਚੇ ਦਾ ਕਤਲ ਉਸ ਦੇ ਪਿਤਾ ਦੇ ਵੱਲੋਂ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਇਹੀ ਜਾਣਕਾਰੀ ਦਿੱਤੀ ਹੈ ਕਿ ਪਿਤਾ ਤੋਂ ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਉਹ ਆਪਣੀ ਹੀ ਦੱਸੀ ਹੋਈ ਕਹਾਣੀ ਦੇ ਵਿੱਚ ਉਲਝ ਰਿਹਾ ਸੀ। ਪਿਤਾ ਆਪਣੀ ਹੀ ਦੱਸੀ ਕਹਾਣੀ 'ਚ ਜਦ ਉਲਝਣ ਲੱਗ ਗਿਆ ਤੇ ਪੁਲਿਸ ਨੂੰ ਉਸਦੇ ਉੱਤੇ ਸ਼ੱਕ ਹੋਇਆ ਤੇ ਪੁਲਿਸ ਦੇ ਵੱਲੋਂ ਉਸਦੇ ਤੇ ਪਰਿਵਾਰ ਦੇ ਕੋਲੋਂ ਸਹੀ ਤਰੀਕੇ ਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਪੁਲਿਸ ਨੇ ਹੁਣ ਪਿਤਾ ਨੂੰ ਕਸਟਡੀ ਦੇ ਵਿੱਚ ਲੈ ਲਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਈ ਖੁਲਾਸੇ ਹੋ ਸਕਦੇ ਨੇ। ਹੋ ਸਕਦਾ ਹੈ ਕਿ ਉਸ ਬੱਚੇ ਦਾ ਕਤਲ ਉਸੇ ਦੇ ਪਿਤਾ ਦੇ ਵੱਲੋਂ ਕੀਤਾ ਗਿਆ ਹੋਵੇ।
ਸਰ, ਕੀ ਨਾਂ ਤੁਹਾਡਾ?
ਗੁਰਦੇਵ ਸਿੰਘ ਜੀ।
ਜਿਹੜਾ ਬੱਚਾ ਵਾ ਕਿਡਨੈਪ ਹੋਇਆ ਸੀ, ਉਹ ਬੱਚੇ ਦਾ ਕੀ ਨਾਂ ਸੀ?
ਬੱਚੇ ਨਾਲ ਗੁੱਸੇ
ਤੇ ਉਹ ਲੱਗਦਾ
ਲੱਗਦਾ ਸੀ ਤੁਹਾਡਾ?
ਸਾਡਾ ਸੀ ਜੀ।
ਜਾਂ ਸੀ ਤੇ ਉਹਦੇ ਪਿੱਛੇ ਸੀਸੀਟੀਵੀ ਫੁਟੇਜ ਵਾ, ਉਹ ਮੋਟਰਸਾਈਕਲ ਤੇ ਲੈ ਕੇ ਗਿਆ, ਤੇ ਕੀ ਮਾਮਲਾ ਸਾਰੇ ਦਾ ਸਾਰਾ?
ਮਾਮਲਾ ਇਸ ਤਕਰੀਬਨ ਇਹ ਨੌ ਵਜੇ ਮਿੰਟ ਤੇ ਫੋਨ ਗਿਆ ਵੀ ਨੌ ਜਿਹੜਾ ਭਾ- ਭਾਈ ਵੀ ਇਹਨਾਂ ਵੱਲੋਂ ਫੋਨ ਕੀਤਾ ਗਿਆ ਵੀ ਮੇਰਾ ਬ- ਬੱਚਾ ਨੂੰ ਨਾਲ ਲੈ ਕੇ ਉਹਨੂੰ ਆਉਣ ਤੇ ਸਾਨੂੰ ਉਹਨੂੰ ਕਿਡਨੈਪ ਕਰ ਲਿਆ ਗਿਆ ਵਾ। ਬਾਅਦ 'ਚ ਅਸੀਂ ਜਦੋਂ ਆਏ ਇੱਥੇ ਤੇ ਦੱਸਿਆ ਸਾਨੂੰ ਮੇਰੇ ਬੱਚਾ ਕਿਡਨੈਪ ਹੋਇਆ ਵਾ, ਇਹ ਨਹਿਰ ਦੇ ਉੱਤੇ ਜਿੱਥੇ ਆਪਾਂ ਹੁਣ ਚੌਂਕੀ ਹੈ ਡੇਰਾ ਸਾਹਿਬ ਖੜੇ ਹਾਂ, ਇੱਥੋਂ ਦੋ ਕਿਲੋਮੀਟਰ ਅੱਗੇ ਜਾ ਕੇ।
ਅੱਛਾ। ਅੱਛਾ। ਜੀ।
ਤੇ ਉਸ ਤੋਂ ਬਾਅਦ 'ਚ ਰਾਤ ਭਰ ਇੱਥੇ ਹੀ ਵੇਖਦੇ ਰਹੇ ਲਾਗੇ ਬੰਨੇ ਪਿੰਡਾਂ ਦੇ ਵਿੱਚ। ਤੇ ਸਵੇਰੇ ਜਦੋਂ ਸਵੇਰੇ ਹੋਈ ਤੇ ਪੁਲਿਸ ਦੀ ਅਹ, ਪੁਲਿਸ ਕਾਰਵਾਈ ਅੱਗੇ ਵਧਾਈ ਤੇ ਫਿਰ ਜੇ ਗੱਲ ਸਾਰੀ ਉਹ ਕਿਡਨੈਪ ਨਹੀਂ ਹੋਇਆ ਵਾ ਟੂਟੀਆਂ ਕੋਲ।
ਹੂੰ।
ਤੇ ਫਿਰ ਗੱਲ ਸਾਰੀਆਂ ਮਤਲਬ ਸਾਡੇ ਸਮਝੋਂ ਬਾਹਰ ਹੋ ਗਈਆਂ ਕਿ ਉਸ ਦਾਇਰੇ ਦੇ ਵਿੱਚ ਉਦੋਂ ਹੀ ਇਹ ਆ ਗਏ।
ਕੀ ਹੋਇਆ ਕੀ ਬੱਚੇ ਨਾਲ?
ਬੱਚੇ ਨਾਲ ਜੀ ਵੇਖੋ ਜੀ, ਇਹ ਪੁਲਿਸ ਨੇ ਇਨਵੈਸਟੀਗੇਸ਼ਨ ਦੇ ਸਾਹਮਣੇ ਇਹੀ ਆਇਆ ਕਿ ਬੱਚੇ ਨੂੰ ਜਿਹੜਾ ਵਾ ਇਹਦਾ ਅੰਗਰੇਜ਼ ਸਿੰਘ ਇਹ- ਇਹਦੇ ਵੱਲੋਂ ਮਾਰਿਆ ਗਿਆ।
ਇਹਨੇ ਕਿਸ ਤਰ੍ਹਾਂ ਮਾਰਿਆ ਉਹਨੂੰ?
ਜੀ ਇਹ ਬਾਰੇ ਕਨਫਰਮ ਨਹੀਂ ਹੈ, ਦੱਸਿਆ ਨਹੀਂ ਹੈਗਾ ਸਾਨੂੰ।
ਸਰ, ਇਹ ਇਹ- ਇਹਦਾ ਬੇਟਾ ਆਪਣਾ ਸੀ ਜਾਂ ਮਤਲਬ ਬੇ- ਮਤਰੇਆ ਸੀ?
ਇਹਦਾ ਆਪਣਾ ਬੇਟਾ ਸੀ, ਕਿਸ ਤਰ੍ਹਾਂ ਇਹ?
ਨਹੀਂ ਜੀ, ਆਪਣਾ ਬੇਟਾ ਸੀ, ਸਾਲ ਬਾਅਦ ਇਹਦੇ ਬੇਟਾ ਹੋਇਆ ਸੀ।
ਤੇ ਪਰ ਇਹ ਕੀ ਵਾਕਿਆ ਵਾ ਕਿ ਫਿਰ ਇਹ ਬੱਚਾ ਕਹਿੰਦਾ ਕਿਡਨੈਪ ਹੋ ਗਿਆ, ਇਹਨੇ ਆਡੀਓ ਪਾਈ ਤਾਂ ਹੁਣ ਪਤਾ ਲੱਗਿਆ ਬੱਚਾ ਕਿਸ ਤਰ੍ਹਾਂ ਮਾਰਿਆ?
ਇਹ ਹੁਣ ਅਹ, ਪੁਲਿਸ ਨਾਲ ਇਹ ਜਿਹੜੀ ਗੱਲ ਹੋਈ ਹੈ ਸਵੇਰੇ, ਇਹ ਗੱਲ ਅੱਠ ਵਜੇ ਤੋਂ ਬਾਅਦ ਕਿਵੇਂ ਤੁਹਾਨੂੰ ਦੱਸਾਂਗੇ।
ਕੀ ਇਹਦਾ ਪਿਤਾ ਕੋਈ ਸਾਈਕੋ ਟਾਈਪ ਦਾ ਬ- ਆ- ਆਦਮੀ ਤੇ ਨਹੀਂ ਹੈਗਾ ਕਿ ਜਿਵੇਂ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਡਰੱਗ ਨਹੀਂ ਲੈਂਦਾ, ਬਿਲਕੁਲ ਨਹੀਂ, ਕੋਈ ਡਰੱਗ ਨਹੀਂ ਲੈਂਦਾ ਇਹ।
ਕੋਈ ਨਸ਼ਾ ਕਰਦਾ?
ਪਰ ਜਿਸ ਤਰ੍ਹਾਂ ਇਹਨੇ ਕਿਹਾ ਕਿ ਮੇਰਾ ਬੱਚਾ ਕਿਡਨੈਪ ਕਰਕੇ ਲੈ ਗਏ, ਫਿਰ ਤੁਸੀਂ ਕੀ ਮੰਨਦੇ ਚੀਜ਼ ਨੂੰ? ਗਲਤ ਨਹੀਂ ਕੀਤਾ ਇਹਨੇ ਫਿਰ?
ਇਹ ਗੱਲ ਤਾਂ ਹੈ ਹੀ ਹੈ, ਪਰ ਜਿੰਨ ਚਿਰ ਸਾਰਾ ਸੱਚ ਸਾਹਮਣੇ ਨਹੀਂ ਆਉਂਦਾ ਉਨਾ ਚਿਰ ਆਪਾਂ ਕੁਝ ਨਹੀਂ ਕਹਿ ਸਕਦੇ।
ਹੂੰ। ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ?
ਐਸ ਪੀ ਸਾਹਿਬ ਰਾਤ ਰਾਤ ਵੀ ਕੋ- ਇੱਥੇ ਸੀਗੇ।
ਅੱਛਾ।
ਹਾਂ, ਤੇ ਪੁਲਿਸ ਵੱਲੋਂ ਜਿਹੜਾ ਵਾ ਮਤਲਬ ਵੱਡੇ ਲੈਵਲ ਤੇ ਕਾਰਵਾਈ ਜਿਹੜੀ ਕੀਤੀ ਗਈ ਹੈ, ਬਹੁਤ ਜ਼ੋਰ ਦਿੱਤਾ ਉਹਨਾਂ ਨੇ।
ਤੇ ਪਰ ਜਿਹੜਾ ਹੁਣ ਵੇਖਣ ਨੂੰ ਮਿਲਿਆ ਕਿ ਅੰਦਰੋਂ ਦਾ ਪਿਤਾ ਫੜਿਆ ਵਾ, ਸੱਚ ਸਾਹਮਣੇ ਆਉਣਾ ਚਾਹੀਦਾ ਨਾ ਸਾਰਾ।
ਜੀ ਬਿਲਕੁਲ ਜੀ, ਸੱਚ ਸਾਹਮਣੇ ਆਉਣਾ ਚਾਹੀਦਾ ਹੈ।
ਇਹ ਅ, ਫਿਲਹਾਲ ਅਜੇ ਇਨਵੈਸਟੀਗੇਸ਼ਨ ਜਾਰੀ ਹੈ, ਪਰ ਜਿਹੜੀ ਕੱਲ੍ਹ ਇਹਨਾਂ ਨੇ ਸਟੇਟਮੈਂਟ ਇਹਨੇ ਦਿੱਤੀ ਸੀਗੀ, ਉਹਦੇ ਮੁਤਾਬਕ ਜਿਹੜੀਆਂ ਇਹਨੇ ਲੋਕੇਸ਼ਨ ਦੱਸੀ ਸੀਗੀ ਅਮ, ਕਰ ਜਦੋਂ ਪਹਿਲੀ ਜਦੋਂ ਇਨਫੋਰਮੇਸ਼ਨ ਮਿਲੀ ਸੀ, ਉਹਦੇ 'ਚ ਹੁਣ ਜਦੋਂ ਵੈਰੀਫਿਕੇਸ਼ਨ ਕੀਤੀ, ਸਵੇਰ ਦੇ ਲੱਗੇ ਹੋਏ ਆ, ਤਾਂ ਉਹਦੇ 'ਚ ਕੁਝ ਕੰਟਰਡਿਕਸ਼ਨਸ ਆਈਆਂ ਨੇ। ਕੰਟਰਡਿਕਸ਼ਨਸ ਦੇ ਵਿੱਚੋਂ ਇਹਨੇ ਸਵੇਰੇ ਜਿਹੜਾ ਵਕੂਆ ਚੇਂਜ ਕਰ ਦਿੱਤਾ ਸੀਗਾ ਕਿ ਇੱਥੇ ਨਹੀਂ, ਇੱਥੋਂ ਅੱਗੇ ਇਹ ਜਿਹੜਾ ਹੈਗਾ ਢੋਟੀਆਂ ਤੋਂ ਬਾਹਰ-ਬਾਹਰ ਜਿਹੜੀ ਇੱਕ ਮੈਰਿਜ ਪੈਲੇਸ ਉਹਦੇ ਸਾਹਮਣੇ ਅ, ਜਿਹੜੀ ਅ, ਅ, ਜਗ੍ਹਾ ਦੱਸੀ ਕਿ ਇੱਥੋਂ ਬੱਚੇ ਨੂੰ ਖੋਹ ਕੇ ਲੈ ਗਏ ਸੀਗੇ। ਸੋ ਉਹਦੇ 'ਚ ਕਾਫੀ ਕੰਟਰਡਿਕਸ਼ਨਸ ਆਉਣ ਕਰਕੇ ਉਹਨੂੰ ਅ, ਜਿਹੜੀ ਹੈਗੀ ਆ ਉਹਨੂੰ ਥੋੜ੍ਹੀ ਬਹੁਤ ਉਹਨੂੰ ਹੁਣ ਅ, ਪੁੱਛਗਿੱਛ ਕੀਤੀ ਗਈ ਤਰੀਕੇ ਨਾਲ, ਉਹਦੀ ਫੈਮਿਲੀ ਮੈਂਬਰਸ ਦੇ ਥਰੂ ਉਹਨਾਂ ਦੇ ਨਾਲ ਸਾਰਾ ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਲਹਾਲ ਸਾਨੂੰ ਅ, ਹਾਲੇ ਇਨਵੈਸਟੀਗੇਸ਼ਨ ਕੰਟੀਨਿਊ ਕਰ ਰਹੇ ਹਾਂ ਤੇ ਫਾਈਨਲ ਕਾਜ਼ ਜਿਹੜਾ ਹੈਗਾ ਕੀ ਹੈਗਾ, ਕਿਵੇਂ ਕਿਸ ਤਰੀਕੇ ਨਾਲ ਕੀ ਹੋਇਆ, ਉਹ ਹਾਲੇ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ।
ਸਰ, ਇਹ ਦੱਸਿਆ ਜਾ ਰਿਹਾ ਵਾ ਕਿ ਨਿੱਜੀ ਚੈਨਲ 'ਚ ਕਿ ਉਹ ਪਿਓ ਹੀ ਕਾਤਲ ਨਿਕਲਿਆ ਵਾ ਸਰ।
ਇਹ ਹਾਲੇ ਮੈਟਰ ਇਨਵੈਸਟੀਗੇਸ਼ਨ 'ਚ ਹੈ। ਮੈਂ ਹਾਲੇ ਤੱਕ ਜਿੰਨੀ ਦੇਰ ਤੱਕ ਸਾਰੀ ਗੱਲ ਕਲੀਅਰ ਨਹੀਂ ਹੁੰਦੀ, ਓਨਾ ਚਿਰ ਮੈਂ ਕੋਈ ਗੱਲ ਨਹੀਂ ਕਮੈਂਟ
ਸਰ, ਮੰਨਿਆ ਨਹੀਂ ਜਾ ਸਕਦਾ ਫਿਰ ਉਹਦਾ ਪਿਓ ਕਾਤਲ ਖੁਦ ਵਾ?
ਨਹੀਂ, ਮੈਂ ਹਾਲੇ ਨਾ ਮੈਂ ਡਿਨਾਈ ਕਰ ਸਕਦਾ, ਨਾ ਮੈਂ ਇਹਨੂੰ ਕਨਫਰਮ ਕਰ ਸਕਦਾ।
ਤੇ ਸਰ, ਕਿੰਨੇ ਕੁ ਜਾਣੇ ਗ੍ਰਿਫਤਾਰ ਕੀਤੇ? ਉਹਦੇ ਬਾਪ ਹੀ ਇਕੱਲਾ ਕਿ ਜਾਂ ਹੋਰ ਵੀ ਕੋਈ ਹੈਗੇ?
ਫਿਲਹਾਲ ਉਹਦੇ ਫਾਦਰ ਨੂੰ ਅਸੀਂ ਕਸਟਡੀ 'ਚ ਲੈ ਰਹੇ ਹਾਂ।
ਤੇ ਸਰ, ਫਿਰ ਮੰਨਿਆ ਜਾ ਸਕਦਾ ਕਿ ਉਹ ਆਪ ਹੀ ਕਾਤਲ ਨਿਕਲਿਆ ਜਿਸ ਤਰ੍ਹਾਂ ਕਿ ਉਹਨੇ?
ਨਹੀਂ, ਪਰ ਐਂ ਆਪਾਂ ਇਹ ਨਹੀਂ ਨਾ ਕਹਿ ਸਕਦੇ ਅਸੀਂ, ਕਈ ਗੱਲਾਂ ਹੁੰਦੀਆਂ ਨੇ, ਜਿੰਨੀ ਦੇਰ ਤੱਕ ਸਾਡੀ ਤਸੱਲੀ ਨਹੀਂ ਹੁੰਦੀ ਓਨਾ ਚਿਰ ਮੈਂ ਕਿਸੇ ਨੂੰ ਅ, ਇਸ ਬਿਨਾਂ ਗੱਲ ਤੋਂ ਨਹੀਂ ਅ, ਕਹਿ ਸਕਦਾ ਕਿ ਵੀ ਇਹ ਇਸ ਨੇ ਆਹ ਕੀਤਾ ਜਾਂ ਨਹੀਂ ਕੀਤਾ।
ਤੇ ਸਰ, ਇਹਨੇ ਦੱਸਿਆ ਸੀ ਕਿ ਆਪਣੀ ਆਡੀਓ ਪਾ ਕੇ ਮੇਰੇ ਬੱਚੇ ਨੂੰ ਚਾਰ ਜਣੇ ਖੋਹ ਕੇ ਲੈ ਗਏ ਨੇ, ਚਿੱਟੀ ਗੱਡੀ 'ਚ ਆਏ ਸੀ।
ਸਰ, ਪਲਾਂਟ ਕੀਤਾ ਗਿਆ ਇਹਦੇ ਵੱਲੋਂ ਕੁਛ?
ਬਿਲਕੁਲ ਬਿਲਕੁਲ, ਉਹ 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 ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਕੰਟਰਡਿਕਸ਼ਨਸ ਆਈਆਂ ਨੇ, ਤਾਂ ਹੀ ਇਸੇ ਕਰਕੇ ਹੀ ਸਾਨੂੰ ਇਹਨੂੰ ਅ, ਜਿਹੜਾ ਹੈਗਾ ਪੁੱਛਗਿੱਛ ਵਾਸਤੇ ਕਸਟਡੀ 'ਚ ਲੈਣਾ ਪੈਣਾ।
ਤੇ ਸਰ, ਕੀ ਕੁਛ ਅਹ, ਜਿਸ ਤਰ੍ਹਾਂ ਕਿ ਉਹ ਨਿੱਜੀ ਜਾਂਚ 'ਚ ਦੱਸ ਦਿੱਤਾ ਗਿਆ ਕਿ ਬਾਪ ਹੀ ਕਾਤਲ ਨਿਕਲਿਆ?
ਮੈਂ ਤੁਹਾਨੂੰ ਇਹ ਕਹਿ ਰਿਹਾ ਨਾ ਜੀ ਵਾਰੀ ਵਾਰੀ, ਉਹ ਇੱਕੋ ਹੀ ਗੱਲ ਆਪਾਂ ਰਿਪੀਟ ਨਹੀਂ ਕਰ, ਅ, ਉਹਦਾ ਕੋਈ ਉਹ ਨਹੀਂ ਹੈ। ਹਾਲੇ ਸਾਨੂੰ ਇਨਵੈਸਟੀਗੇਸ਼ਨ ਕਰ ਲੈਣ ਦਿਓ, ਜੋ ਵੀ ਰਿਜ਼ਲਟ ਆਊਗਾ ਤੁਹਾਨੂੰ ਅਸੀਂ ਦੱਸਾਂਗੇ ਜੈਸੇ ਮੌਕੇ ਤੇ।
ਸਰ, ਮੌਕੇ ਤੇ ਖੜਿਆ ਗਿਆ ਸੀ ਇਸ ਨੂੰ, ਕੁਝ ਕੁਝ ਮਿਲਿਆ, ਕਲੂ ਮਿਲਿਆ ਹੋਵੇ ਕੁਝ?
ਹਾਂਜੀ, ਕੁਝ ਕਲੂਜ਼ ਹੈਗੇ ਨੇ, ਤਾਂ ਹੀ ਮੈਂ ਇਹ ਦੱਸ ਰਿਹਾ ਕਿ ਅਸੀਂ ਨੇੜੇ ਆ, ਬ੍ਰੇਕ ਥਰੂ ਸਾਨੂੰ ਮਿਲੀ ਹੋਈ ਹੈ, ਬਟ ਮੈਂ ਹੰਡਰਡ ਪਰਸੈਂਟ ਹਲੇ ਕਿਉਂ, ਕੀ, ਕਿਵੇਂ, ਕਿਸ ਤਰ੍ਹਾਂ ਹੋਇਆ, ਉਹ ਮੈਂ ਤੁਹਾਨੂੰ ਆਪਾਂ ਕੱਲ੍ਹ ਨੂੰ ਕਿਸੇ ਜਿਵੇਂ ਜਿਵੇਂ ਹੋਊਗਾ ਉਵੇਂ ਦੱਸਾਂਗੇ।
ਸਰ, ਪ੍ਰੈਸ ਕਾਨਫਰੰਸ ਕੀਤੀ ਜਾਏਗੀ ਜਾਂ ਉਸ ਤਰ੍ਹਾਂ?
ਨੈਚੁਰਲੀ ਜੋ ਕਿ ਅੱਗੇ ਤੁਹਾਨੂੰ will keep you posted, update ਦਿੰਦੇ ਰਵਾਂਗੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.